ਓ ਜੋਰੇ,
ਉਹ ਡੇਗਤਾ ਤੀ ਉਹੀ। ਹਾਂ
ਉਹ ਪਤੰਦਰੋ ਆਏ ਬੈਠੇ ਹੋ, ਕੋਈ ਕੰਮ ਕਾਰ ਕਰ ਲੋ।
ਹਾਂ, ਕੰਮ ਕਾਰ ਕਰਾਂਗੇ। ਜਾ ਭੱਜ, ਪਹਿਲਾਂ ਰੋਟੀ ਲੈ ਕੇ ਆ।
ਕਿਉਂ ਮੈਂ ਕਾਹਤੋਂ ਲੈ ਕੇ ਆਵਾਂ? ਜ਼ਿਆਦਾ ਭੁੱਖ ਲੱਗੀ ਆ, ਆਪਦੀ ਚੱਕ ਕੇ ਖਾ ਲਓ ਨਾ ਤੇਰੇ ਤੇ ਫਿਰ।
ਓਏ ਰਾਤ ਰੋਟੀ ਮੈਂ ਪਕਾ ਕੇ ਹਟਿਆ, ਹੁਣ ਸਵੇਰੇ ਵੀ ਮੈਂ ਪਕਾਵਾਂ ਹੈ?
ਹਾਏ ਕਿੱਡਾ ਝੂਠ ਬੋਲਦਾ ਦੇਖ, ਰਾਤ ਮੈਂ ਰੋਟੀ ਬਣਾਈ ਐ।
ਨਿਰਾ ਗੱਪੀ ਆ ਭਾਬੀ।
ਉਹ ਗੱਪੀਓ, ਉਹ ਗੱਪੀਓ, ਉਹ ਤੁਹਾਡੇ ਹਲੇ ਰੋਟੀ ਖਾ ਕੇ ਹਜਮ ਵੀ ਨਹੀਂ ਆਈ ਹੋਣੀ।
ਆਹੋ ਤੇਰੇ ਹਜਮ ਆ ਗਈ ਝੂਠ ਬੋਲ ਕੇ।
ਨਾਲ ਮੈਂ ਰੋਟੀ ਪਕਾਈ ਸੀ, ਨਾਲ ਮੈਂ ਭਾਂਡੇ ਵੀ ਮਾਂਜੇ।
ਉਹ ਚੱਲ ਚੱਲ, ਕਿੱਡਾ ਝੂਠ ਬੋਲਦਾ, ਮਾੜੀ ਮੋਟੀ ਸ਼ਰਮ ਕਰ, ਝੂਠ ਬੋਲਣ ਲੱਗਿਆ।
ਹਾਂ
ਨਾ ਇੱਕ ਗੱਲ ਦੱਸ, ਬਾਰੀ ਤਾਂ ਮੇਰੀ ਸੀ, ਤੈਂ ਰੋਟੀ ਕਦੋਂ ਬਣਾਤੀ ਬਈ?
ਓਏ ਰਾਤ ਮੈਂ ਬਣਾਈ ਸੀ ਮੈਂ। ਐਂ ਕਰੋ, ਚਲ ਤੁਸੀਂ ਮੈਂ ਗੱਪੀਆਂ, ਐਂ ਕਰੋ ਪੁੱਗੋ ਅੱਜ ਤੁਹਾਡੀ ਰੋਂਡ ਨਿਕਲ ਜੂਗੀ ਅੱਜ।
ਹਾਂ ਨਾ ਨਾ ਬਈ, ਭੁੱਖ ਪੱਕਾ ਜਾਂਦਾ
ਚਲੋ ਚਲੋ ਚਲੋ, ਪਤਾ ਲੱਗੂਗਾ। ਚਲੋ
ਆ ਦੇਖ, ਆ ਦੇਖ, ਪੁੱਗ ਨਹੀਂ ਰਿਹਾ, ਆ ਰੋਂਡੀ ਹੈ ਰੋਂਡੀ। ਆ ਜਾ ਪੁੱਗ ਫਿਰ।
ਚੱਲ ਚੱਲ ਚੱਲ।
ਹਾਂ ਪੁੱਗ।
ਵਾਹ,
ਓਏ ਨਹੀਂ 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 ਨਹੀਂ, ਓ ਨਹੀਂ ਨਹੀਂ, ਨਾ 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 ਬਈ ਨਾ ਨਾ, ਮੈਂ ਤਾਂ ਉਹਦਾ ਤੀਜਾ ਹੱਕ।
ਆ ਫਸ ਗਿਆ ਝੂਠਾ ਝੂਠਾ, ਰੋਟੀ ਬਣਾਉਣ ਜਾਊਗਾ ਇਹ। ਨਾ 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 ਨਾ, ਵੇਲ ਕੇ ਲਿਆ, ਆਏ ਵੇਲ ਕੇ, ਆਏ ਵੇਲ ਕੇ ਲਿਆ, ਗੋਲ ਗੋਲ ਬਣਾ ਕੇ ਲਿਆ।
ਨਾ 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 ਨਾ, ਮੈਂ ਤਾਂ ਉਹਦਾ ਤੀਜਾ ਹੱਕ ਕੱਢੂੰਗਾ ਬਈ, ਤੀਜਾ ਹੱਕ।
ਲੈ ਓਏ, ਉਹ ਕਿੱਡਾ ਝੂਠਾ ਇਹ।
ਤੁਸੀਂ ਤਾਂ ਰੋਂਡੀਓ। ਨਾ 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 ਨਾ
ਦੇਖ ਲੈ ਭਾਬੀ,
ਬਈ ਪੁੱਗੋ, ਬਈ ਦੁਬਾਰੇ ਪੁੱਗੋ।
ਚੱਲ ਕੋਈ ਨਹੀਂ, ਆ ਜਾ ਆ ਜਾ ਆ ਜਾ ਆ ਜਾ, ਕੁਛ ਨਹੀਂ ਹੁੰਦਾ, ਆ
ਆ ਹੁਣ ਰੋਂਡੀ ਦੀ ਰੋਂਡ ਨਿਕਲ ਜੂਗੀ, ਆ ਜਾਓ ਫਿਰ, ਆ ਜਾਓ।
ਲੈ ਆ ਐ ਥੋੜਾ ਹੁੰਦਾ ਹੁੰਦਾ ਬਈ, ਇੱਕ ਵਾਰੀ ਹੁੰਦਾ ਹੁੰਦਾ, ਹੁਣ ਬਾਰ ਬਾਰ।
ਜਾ। ਉਹ ਆ ਜਾ, ਆਪਾਂ ਨੂੰ ਪਤਾ ਹੀ, ਆ ਜਾ ਆ ਜਾ, ਚੱਲ
ਭਾਬੀ
ਹਾਂ
ਚੱਲ ਚੱਲ ਚੱਲ।
ਇਹੀ ਜਿਹੀਆਂ ਨੇ ਆਪਾਂ ਨੂੰ ਰਾਤ ਰੋਟੀਆਂ ਲਾ ਕੇ ਲਈ ਹੋਣੀਆਂ ਜਿਹੜਾ ਗੱਲ ਹੈ।
ਉਹ ਕੋਈ ਗੱਲ ਨਹੀਂ, ਆਪਾਂ ਪਰੌਂਠੇ ਪਕਵਾਵਾਂਗੇ ਤੇ ਚੱਲ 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 ਵੀ ਚੱਲ ਚੱਲ ਚੱਲ।
ਲੈ ਨਾ ਬਈ ਦੁਬਾਰੇ ਪੁੱਗੋ, ਦੁਬਾਰੇ ਪੁੱਗੋ ਬਈ। ਆ ਨਿਕਲ ਗਿਆ, ਆ ਤੀ ਰੋਂਡੀ ਦਾ
ਤੂੰ
ਓ ਨਾ ਨਾ
ਹੱਕ
ਝੂਠਾ, ਤੂੰ ਬਣਾਏਗਾ ਰੋਟੀ ਹੁਣ, ਤੂੰ
ਬਈ, ਨਾ ਨਾ ਨਾ।
ਬਈ। ਰੋਟੀ ਤੇ ਹੁਣ ਤੇ ਤੇਰੀ ਵਾਰੀ ਆ, ਰੋਂਡੀ ਦੀ ਰੋਂਡ ਨਿਕਲ ਗਈ ਹੁਣ।
ਝੂਠਾ। ਨਾ ਨਾ ਵੀ, ਹਾਂ ਲੈ
ਉਹ ਜੋਰ, ਉਹ ਭਾਬੀ, ਭਾਬੀ ਮੇਰੀ ਗੱਲ ਸੁਣੋ, ਰੋਟੀ ਦਾ ਆਪਾਂ ਕਰਦੇ ਪ੍ਰੋਗਰਾਮ ਕੈਂਸਲ।
ਹਾਂ ਹਾਂ,
ਹਾਂ।
ਅੱਜ ਨਾ ਖੇੜੇ ਵਾਲੇ ਪੈਸੇ ਤੇ ਚੌਲ ਲਿਖਣਗੇ, ਮੈਂ ਉੱਥੋਂ ਚੌਲ ਲੈ ਕੇ ਦਊਂ ਤੁਹਾਨੂੰ।
ਉਹ ਨਾ ਬਈ, ਇਹ ਗੱਲ ਗਲਤ ਆ, ਆਪਦੀ ਵਾਰੀ ਆਈ ਚਾਲ।
ਰੋਟੀ ਬਈ, ਰੋਟੀ ਤੈਨੂੰ ਪਕਾਉਣੀ ਪਊਗੀ।
ਨਾ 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 ਬਈ, ਗਲਤ ਗੱਲ।
ਨਾ ਬਈ ਰੋਟੀ ਦੇਖ ਪਕਾਉਣੀ ਪਊਗੀ।
ਹਾਂ ਰੋਟੀ ਤਾਂ ਪਕਾਉਣੀ ਪਊਗੀ।
ਹਾਂ ਤਾਂ ਸਿੱਧੀ ਜੀ ਗੱਲ ਹੈ।
ਬਾਈ ਮੇਰਾ ਤਾਂ ਹੱਥ ਦੁਖਦਾ ਯਾਰ, ਮੈਥੋਂ ਨਹੀਂ ਲੈਂਦੀ ਯਾਰ।
ਲੈ ਸਾਡੇ ਵੀ ਦੁਖਦੇ ਹੁੰਦੇ ਆ।
ਉਹ ਭਾਬੀ ਤੂੰ ਲਾ ਦੇ ਰੋਟੀ।
ਕਿਉਂ ਮੈਂ ਕਾਹਤੋਂ ਲਾਹਾਂ? ਤੇਰੀ ਵਾਰੀ ਤੇ ਮੈਂ ਕਾਹਤੋਂ ਕੰਮ ਕਰਾਂ?
ਲੈ ਭਾਬੀ ਤੂੰ ਭੁੱਲ ਗਈ, ਉਦਣ ਮੈਂ ਤੇਰੀ ਵਾਰੀ ਤੇ ਨਾਲੇ ਤਾਂ ਭਾਂਡੇ ਮਾਂਜਦੇ, ਨਾਲੇ ਧੋਤੇ ਤੇ ਕੱਪੜੇ।
ਆ ਤੇ ਮੈਂ ਤੈਨੂੰ ਕਿਹਾ ਸੀ ਵੀ ਤੂੰ ਕੱਪੜੇ ਧੋ, ਮੈਂ ਤੈਨੂੰ ਕਿਹਾ ਸੀ ਭਾਂਡੇ ਮਾਂਜ। ਆਪਦਾ ਕੰਮ ਆਪੇ ਕਰਿਆ ਕਰੋ, ਆਪਾਂ ਨਹੀਂ ਕਰਦੇ ਕੁਰਦੇ,
ਬੜੀ ਹੁਸ਼ਿਆਰ ਆ ਉਹ ਤੂੰ, ਮੈਂ ਵੀ ਤਾਂ ਤੇਰੇ ਕੰਮ ਆ ਜਾਣਾ, ਲਾ ਦੇ ਤਾਰਾ।
ਆਪਾਂ ਨੀ ਲਾਉਂਦੇ।
ਓਏ ਮੈਂ ਤੁਹਾਨੂੰ ਇੱਕ ਗੱਲ ਕਹਿ ਰਿਹਾ, ਆਪਣੇ ਵਰਗੇ ਤਿੰਨ ਘੋਰੀ ਬੰਦੇ ਨਾ ਪੂਰੇ ਪਿੰਡ 'ਚ ਨਹੀਂ ਹੋਣਗੇ।
ਹਾਂ ਉਹ ਜੋਰੇ ਤੂੰ ਪਿੰਡ ਦੀ ਗੱਲ ਕਰਦਾ ਬਈ, ਮੈਨੂੰ ਤਾਂ ਇਹ ਲੱਗਦਾ ਆਪਣੇ ਇਲਾਕੇ 'ਚ ਨਹੀਂ ਹੋਣੇ ਪੂਰੇ 'ਚ।
ਹਾਂ ਹਾਂ,
ਐਵੇਂ ਤਾਂ ਨਹੀਂ ਕਹਿੰਦੇ ਹੁੰਦੇ, ਕਹਿੰਦੇ ਰਾਮ ਮਿਲਾਏ ਜੋੜੀ, ਇੱਕ ਅੰਨਾ ਇੱਕ ਕੋੜੀ।
ਕੋੜੀ
ਕੋਈ ਬੰਦਾ ਕੰਮ ਕਰਕੇ।
ਓਏ ਆਹ ਕੌਣ ਆ ਗਿਆ? ਓਏ
ਆ ਗਿਆ ਸਿਖਰ ਦੁਪਹਿਰੇ ਓਏ।
ਕੰਮ ਤਾਂ ਸਾਡੇ ਪਹਿਲਾਂ ਨਹੀਂ ਹੁੰਦਾ, ਆਹ ਕੌਣ ਆ ਗਿਆ?
ਉਹ ਭਾਬੀ ਜਾ ਗੇਟ ਖੋਲ ਤੂੰ।
ਮੈਂ ਜਾਵਾਂ? ਉਹ ਤੂੰ ਜਾ ਵੜਾ ਯਾਰ।
ਜਰੇ ਤੂੰ ਬਾਈ।
ਨਾ ਨਾ, ਮੈਂ ਨਹੀਂ ਜਾਂਦਾ ਯਾਰ, ਤੂੰ ਜਾ।
ਮੈਨੂੰ ਹੀ ਜਾਣਾ ਪੈਣਾਗਾ, ਦੱਸ ਕੋਈ ਨਹੀਂ ਜਾਂਦਾ। ਆਹ ਪਤਾ ਨਹੀਂ ਕਿਹੜਾ ਸੂਰਮਾ ਜੰਮ ਪਿਆ ਜਿਹੜਾ ਦੁਪਹਿਰੇ ਹੀ ਸਾਡੇ ਘਰ ਵੱਲ ਮੂੰਹ ਚੱਕ ਲਿਆ। ਆ ਨਹੀਂ ਆ ਨਹੀਂ ਆ ਭਾਈ, ਆ ਗਈ। ਹਾਂਜੀ, ਕੌਣ ਹੋ ਤੁਸੀਂ? ਕਿਹਨੂੰ ਮਿਲਣਾ?
ਮੈਨੂੰ ਨਹੀਂ ਪਛਾਣਿਆ ਕਮਲੀਏ? ਮੈਂ ਤੁਹਾਡਾ ਬਲਾਡੇ ਵਾਲਾ ਫੁੱਫੜ ਹੈ।
ਫੁੱਫੜ? ਨਾ ਮੈਂ ਨਾ ਤੁਹਾਨੂੰ ਕਦੇ ਦੇਖਿਆ, ਨਾ ਮੈਂ ਤੁਹਾਨੂੰ ਜਾਣਦੀ ਆ।
ਉਹ ਤੂੰ ਭਾਈ ਜਾਣੇ ਨਾ ਜਾਣੇ, ਮੈਂ ਤਾਂ ਤੁਹਾਨੂੰ ਸਾਰਿਆਂ ਨੂੰ ਜਾਣਦਾ। ਤੂੰ ਬੱਬੂ ਨਹੀਂ ਹੈ ਕੁੜੇ?
ਹਾਂਜੀ।
ਤੇਰੇ ਘਰ ਵਾਲੇ ਦਾ ਨਾਮ ਆਪਣਾ ਜੋਰਾ।
ਹਾਂਜੀ।
ਤੇਰੇ ਦਿਓਰ ਦਾ ਨਾਮ ਆਪਣਾ, ਉਹ ਨਾਂ ਭੁੱਲ ਜਾਂਦਾ ਮੈਨੂੰ ਉਹਦਾ, ਕੀ ਕਹਿੰਦੇ ਹੁੰਦੇ ਨੇ, ਜੱਸਾ ਜੱਸਾ ਜੱਸਾ।
ਅੱਛਾ, ਨਾ ਉਹ ਤਾਂ ਚੱਲ ਠੀਕ ਆ ਭਾਈ, ਤੁਸੀਂ ਸਾਡੇ ਸਾਰੇ ਟੱਬਰ ਨੂੰ ਜਾਣਦੇ ਹੋ ਆ, ਪਰ ਤੁਸੀਂ ਫੁੱਫੜ ਕਿਵੇਂ ਲੱਗੇ, ਇਹ ਨਹੀਂ ਮੈਨੂੰ ਸਮਝ ਆਇਆ ਹਜੇ ਤੱਕ।
ਫੁੱਫੜ ਕਿਵੇਂ ਲੱਗਿਆ? ਹੁਣ ਜੋਰੇ ਹੋਰਾਂ ਦੀ ਰਿਸ਼ਤੇਦਾਰੀ ਹੈ ਕਮਾਲਪੁਰ।
ਹਾਂਜੀ।
ਕਮਾਲਪੁਰੀਆਂ ਦਾ ਆਉਣਾ ਜਾਣਾ ਗਾਹਾਂ ਆਪਣਾ ਉੱਥੇ ਸਿਹਾਲੀਆਂ ਨਾਲ।
ਹਾਂ।
ਸਿਹਾਲੀਆਂ ਨੇ ਆਪਣਾ ਉੱਥੇ ਕੁੜੀ ਵਿਆਹਤੀ ਤੀ ਆਪਣਾ ਚੀਕੇ।
ਹਾਂ।
ਚੀਕੇ ਵਾਲੇ ਮੁੜ ਕੇ ਆ ਗਏ ਆ, ਫੇਰ ਸਿਹਾਲ ਬਸ ਗਏ ਤੀ। ਸਿਹਾਲੀਆਂ ਨੇ ਫੇਰ ਗਾਹਾਂ ਜ਼ਮੀਨ ਜਾ ਖਰੀਦੀ ਤੀ ਆਪਣਾ ਬਲਾਡੇ। ਫਿਰ ਲੱਗਿਆ ਨਾ ਮੈਂ ਤੁਹਾਡਾ ਫੁੱਫੜ।
ਅੱਛਾ, ਚੱਲ ਕੋਈ ਗੱਲ ਨਹੀਂ, ਚਲੋ ਆ ਜਾਓ।
ਹਾਂ ਹਾਂ ਹਾਂ, ਚਲੋ ਭਾਈ ਚਲੋ।
ਹੈਂ ਕੁੜ ਗੱਲਾਂ ਤਾਂ ਬੜੀਆਂ ਦੂਰ ਦੂਰ ਤੋਂ ਕਰ ਗਿਆ। ਕਹਿੰਦਾ ਮੈਂ ਤੁਹਾਡਾ ਦੂਰ ਦੀ ਰਿਸ਼ਤੇਦਾਰੀ ਚੋਂ ਆਖੇ ਫੁੱਫੜ ਆ। ਇਹ ਸਾਡੇ ਸਾਰੇ ਟੱਬਰ ਨੂੰ ਵੀ ਜਾਣਦਾ, ਮੰਨਿਆ ਵੀ ਸਾਡੇ ਟੱਬਰ ਚੋਂ ਸਾਰੇ ਨੂੰ ਜਾਣਦਾ ਹੈ, ਪਰ ਇੱਕ ਗੱਲ ਹੋਰ ਆ ਭਾਈ, ਅੱਜ ਕੱਲ ਜਵਾਨਾ ਇੰਨਾ ਮਾੜਾ, ਕੀ ਪਤਾ ਕੋਈ ਚੋਰ ਚਾਪਟਾ ਫੁੱਫੜ ਬਣ ਕੇ ਆ ਗਿਆ ਹੋਵੇ। ਇਹ ਕਹਿੰਦਾ ਹੋਵੇ ਇਹ ਕਿਹੜਾ ਮੈਨੂੰ ਜਾਣਦੇ ਆ, ਮੈਂ ਕਹਿ ਦੂੰ ਮੈਂ ਤੁਹਾਡੇ ਸਾਰੇ ਟੱਬਰ ਨੂੰ ਜਾਣਦਾ। ਆਏ ਮੈਂ ਤੇ ਯਕੀਨ ਨਹੀਂ ਕਰਨਾ, ਹੌਲੀ ਹੌਲੀ ਪਤਾ ਕਰੋ ਵੀ ਬੰਦਾ ਹੈ ਕੀ। ਚਲੋ।
ਉਹ ਲੈ ਆ ਢਿੱਡ ਤਾਂ ਆਪਣੀ ਨਹੀਂ ਭਰਦਾ, ਆ ਇੱਕ ਹੋਰ ਆ ਗਿਆ ਚੰਦ ਭਾਂ ਦਾ ਟੇਸਣਾ।
ਸਹੀ ਗੱਲ ਹੈ ਯਾਰ, ਆ ਜਾਂਦੇ ਨੇ ਮੂੰਹ ਚੱਕ ਕੇ।
ਉਹ ਜੋਰੇ ਆ ਦੇਖ ਖੜਿਆ ਤਾਂ ਕਿਵੇਂ ਐ, ਜਿਵੇਂ ਪੀਆਰਟੀਸੀ ਦੀ ਬੱਸ ਹੁੰਦੀ ਐ।
ਸਹੀ ਗੱਲ ਹੈ ਯਾਰ। ਹਾਂ ਜੀ, ਕੌਣ ਹੋ ਤੁਸੀਂ?
ਮੈਂ?
ਹਾਂ।
ਮੈਨੂੰ ਨਹੀਂ ਜਾਣਦੇ ਤੁਸੀਂ? ਉਹ ਮੈਂ ਆ ਭਾਈ ਤੁਹਾਡਾ ਬਲਾਡੇ ਵਾਲਾ ਫੁੱਫੜ।
ਬਲਾਡੇ ਵਾਲਾ ਫੁੱਫੜ?
ਆਹੋ। ਹੈ ਉਹ ਤੁਹਾਨੂੰ ਅਕਲ ਨਹੀਂ ਸਿਖਾਈ ਕਿਸੇ ਨੇ? ਵੱਡਿਆਂ ਦੇ ਜ਼ਿਆਦਾ ਪੈਰੀ ਹੱਥ ਲਾਉਂਦੇ ਹੁੰਦੇ ਨੇ, ਜਾਂ ਫਿਰ ਕਹੋ ਫੁੱਫੜ ਜੀ ਸਤਿ ਸ੍ਰੀ ਅਕਾਲ।
ਹੈ ਫੁੱਫੜ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਆਹ ਮੁੰਡਾ ਮੈਨੂੰ ਕੁਝ ਜ਼ਿਆਦਾ ਸਿਆਣਾ ਲੱਗਦਾ ਭਾਈ।
ਹਾਂ ਫੁੱਫੜ ਜੀ, ਇਹ ਤਾਂ ਥੋੜਾ ਜਿਹਾ ਜ਼ਿਆਦਾ ਹੀ ਸਿਆਣਾ ਹੈ। ਆਹੋ।
ਤੂੰ ਭਾਈ ਕੁੜੀਏ ਬੈਠਣਾ, ਆ ਲੈ ਆ ਲੈ 2 ਕਿਲੋ ਗਠੇ, ਆਪਣਾ ਸਬਜ਼ੀ ਭਾਜੀ ਬਣਾ ਲੈ ਕੋਈ। ਲਿਆਉਣ ਤਾਂ ਮੈਂ ਸਿਓ ਵੀ ਲੱਗਿਆ ਸੀ, ਫਿਰ ਮੈਂ ਸੋਚਿਆ ਵੀ ਗਠੇ ਵੀ ਬਹੁਤ ਮਹਿੰਗੇ ਨੇ, ਵੀ ਚਲੋ ਗਠੀ ਲੈ ਚੱਲਦਾ। ਕਿਉਂ? ਆਹੋ, ਤੂੰ ਸਬਜ਼ੀ ਭਾਜੀ ਬਣਾ, ਨਾਲੇ ਰੋਟੀ ਪਾਣੀ ਖਾਵਾਂਗੇ।
ਹਾਂਜੀ।
ਠੀਕ ਹੈ ਵੀ ਮੁੰਡਿਓ?
ਹਾਂਜੀ, ਠੀਕ ਹੈ।
ਹਾਂ।
ਜੀ ਫੁੱਫੜ ਜੀ।
ਹਾਂ, ਇਹ ਮੁੰਡਾ ਕੁਛ ਜ਼ਿਆਦਾ ਸਿਆਣਾ ਹੈ।
ਉਹ ਜੋਰੇ।
ਹਾਂ।
ਹਾਂ, ਮੈਨੂੰ ਕਮਲੀ ਲੱਗਦਾ।
ਉਹ ਕਮਲਾ ਕਹਿ ਕੇ ਬੇਇੱਜ਼ਤੀ ਕਰਤੀ ਤੇ ਇਹ ਕਮਲਾ ਨਹੀਂ ਹੈਗਾ।
ਹੋਰ?
ਇਹ ਕਮਲੇ ਦਾ ਸਰਦਾਰ ਹੈ।
ਹਾਂ।
ਉਹ ਯਾਰ ਖਾਣ ਚੀਜ਼ਾਂ ਲਿਆਉਂਦੇ ਹੁੰਦੇ ਨੇ, ਆਹ ਕੀ ਗੱਲ, ਇਕੱਠੇ ਚੱਕ ਲਿਆ।
ਗੰਢੇ ਚੱਕ ਲਿਆ।
ਹੋਰ।
ਉਹ ਮੁੰਡਿਓ, ਕੋਈ ਪਾਣੀ ਧਾਣੀ ਵੀ ਲਿਆਓ ਭਾਈ।
ਹਾਂ ਫੁੱਫੜ ਜੀ। ਪਾਣੀ ਧਾਣੀ ਆ ਬੱਬੂ, ਪਾਣੀ ਲਿਆ ਆ।
ਆ ਲਓ ਫੁੱਫੜ ਜੀ ਪਾਣੀ।
ਜਿਉਂਦੀ ਰਹਿ ਭਾਈ, ਜਿਉਂਦੀ ਰਹਿ।
ਚਾਹ ਪਾਣੀ ਬਣਾਵਾਂ?
ਨਾ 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 ਨਾ, ਨਾਲ ਬਿਸਕੁਟ ਵੀ, ਭੁਜੀਆ ਵੀ, ਕੱਲੀ ਚਾਹ ਨਾਲ ਤੇਜ਼ਾਬ ਬਣ ਜਾਂਦਾ ਮੈਨੂੰ।
ਚਲੋ ਠੀਕ ਆ।
ਉਹ ਜੋਰੇ।
ਹਾਂ।
ਇਹ ਤਾਂ ਬੜਾ ਖਤੀਤੀ ਆ ਯਾਰ।
ਹੋਰ ਯਾਰ, ਦਾਲ ਭੁਜੀਆ ਤਾਂ ਕਦੇ ਆਪਾਂ ਨੂੰ ਨਹੀਂ ਮਿਲਿਆ ਹੈਗਾ, ਮੰਗੀ ਜਾਂਦਾ ਦਾਲ ਭੁਜੀਆ। ਓਏ ਜੱਸੇ।
ਹਾਂ।
ਓਏ ਮੈਨੂੰ ਤਾਂ ਫੁੱਫੜ ਘੱਟ, ਮੈਨੂੰ ਤਾਂ ਚੋਰ ਠੱਗ ਜ਼ਿਆਦੇ ਲੱਗਦਾ ਓਏ ਇਹ।
ਓਏ ਜੋਰੇ।
ਹਾਂ।
ਤੂੰ ਪੈ ਜਾ ਯਾਰ, ਤੈਂ ਕੀ ਧਾਰ ਲੈਣੀਆਂ ਨੇ ਫੁੱਫੜ ਤੋਂ।
ਓਏ ਆਪਣਾ ਸਮਾਨ ਚੱਕ ਕੇ ਲੈ ਜਾਊਗਾ ਯਾਰ ਅੰਦਰੋਂ।
ਆਹੋ, ਬੜੇ ਉਰੇ ਸੋਨਾ ਦੱਬਿਆ ਆਪਾਂ ਨੇ। ਨਾਲੇ ਗੱਲ ਸੁਣ ਜੋਰੇ।
ਹਾਂ।
ਉਹ ਇਹ ਤਾਂ ਕੁਛ ਦੇਖ ਕੇ ਹੀ ਗਿਆ ਆਪਾਂ ਨੂੰ, ਗੰਢੇ ਲਿਆਇਆ ਲਿਖਾ ਆਪਣੇ ਕੀ ਤੀ ਮਲੰਗਾਂ ਦੇ। ਕੋਈ ਨਹੀਂ, ਕੁਛ ਨਹੀਂ ਚੱਕਦਾ ਉਰੇ, ਪੈ ਜਾ ਤੂੰ ਯਾਰ।
ਇਹ ਵੀ ਗੱਲ ਠੀਕ ਹੈ ਯਾਰ ਤੇਰੀ।
ਹਾਂ।
ਉਹ ਮੁੰਡਿਓ, ਓਏ ਉੱਠੋ ਭਾਈ।
ਉਹ ਕਿਹੜਾ ਓਏ? ਓ ਜੋਰੇ।
ਹੋ।
12 ਵੱਜ ਗਏ।
ਉਹ 12 ਨਹੀਂ ਭਾਈ, 7 ਵਜੇ ਨੇ, ਦਿਨ ਚੜ ਗਿਆ।
ਉਹ ਫੁੱਫੜ ਜੀ, ਅਸੀਂ ਨਹੀਂ ਫਿਰ 12 ਵਜੇ ਤੋਂ ਪਹਿਲਾਂ ਉੱਠਦੇ, ਤੁਸੀਂ ਆਪਦਾ ਕਰ ਲਓ।
ਤੁਸੀਂ ਆਪਦਾ ਜਾਓ, ਤੁਸੀਂ ਆਪਦਾ ਕੰਮ ਕਰੋ।
ਉੱਠੋ ਭਾਈ, ਕੋਈ ਰੋਟੀ ਪਾਣੀ ਦਾ ਇੰਤਜ਼ਾਮ ਕਰੋ। ਕਦੇ ਝਾੜੂ ਝੂੜੂ ਲਾਇਆ ਕਿ ਨਹੀਂ? ਏ ਬੱਬੂ, ਏ ਬੱਬੂ ਭਾਈ, ਉਰੇ ਆ ਬਈ, ਝਾੜੂ ਝੂੜੂ ਲਾਓ ਤੁਸੀਂ, ਆਹ ਕੀ ਗੰਦ ਪਾਇਆ?
ਹਾਂਜੀ ਫੁੱਫੜ ਜੀ। ਹਾਂਜੀ। ਉਹ ਫੁੱਫੜ ਜੀ ਕੰਮ ਹੀ ਵਾਲੇ ਰਹਿੰਦੇ ਨੇ।
ਕੰਮ ਵਾਲੇ ਰਹਿੰਦੇ ਨੇ, ਮੈਂ ਤਾਂ ਕਦੇ ਕੰਮ ਕਰਦੇ ਦੇਖਿਆ ਨਹੀਂ ਕਿਸੇ ਨੂੰ। ਲਿਆ ਝਾੜੂ ਲੈ ਕੇ ਆ, ਝਾੜੂ ਲੈ ਕੇ ਆ।
ਲਿਆਉਣੀ ਆ ਜੀ।
ਚਲੋ ਮੁੰਡਿਓ, ਆ ਬਾੜੀ ਗੁੱਡੋ, ਬਾੜੀ ਗੁੱਡੋ ਉੱਠ ਕੇ।
ਉਹ ਫੁੱਫੜ ਜੀ ਆਜੋ, ਪਹਿਲਾਂ ਦੋ ਬਹਿ ਕੇ ਗੱਲਾਂ ਹੀ ਕਰ ਲੋ।
ਹਾਂ ਲੈ ਗੱਲ ਦੱਸੋ।
ਜੀ ਫੁੱਫੜ ਜੀ, ਐਂ ਦੱਸੋ ਪਹਿਲਾਂ ਸਾਨੂੰ, ਤੁਸੀਂ ਸਾਡੇ ਫੁੱਫੜ ਕਿਵੇਂ ਬਣ ਗਏ?
ਓਏ ਫੁੱਫੜ ਮੇਰੇ ਯਾਰ, ਠੀਕ ਹੈ ਗੱਲ ਇਹ, ਤੁਹਾਡੀ ਰਿਸ਼ਤੇਦਾਰੀ ਕੜਿਆਲ ਵਾਲਿਆਂ ਨਾਲ, ਕੜਿਆਲ ਵਾਲਿਆਂ ਦੀ ਬਲਿਆਲ ਵਾਲਿਆਂ ਨਾਲ, ਉਹਨਾਂ ਦੀ ਜ਼ਮੀਨ ਲੈ ਲਈ ਜਾ ਕੇ ਸਿਹਾਲ, ਸਿਹਾਲ ਵਾਲੇ ਜਾ ਕੇ ਬਾਗੇ ਬੁਢਲਾਡੇ, ਫਿਰ ਮੈਂ ਤੁਹਾਡਾ ਫੁੱਫੜ ਲੱਗਿਆ ਕਿ ਨਾ ਲੱਗਿਆ? ਹੈ
ਹੈਂ, ਇਹ ਚ ਫੁੱਫੜ ਜੀ ਤੁਸੀਂ ਨੇ ਚਾਰ ਦਾ ਪਿੰਡ ਗਣਿਆ ਤੇ ਵਿੱਚ ਇੱਕ ਸ਼ਹਿਰ ਗਣਿਆ ਤਾ, ਉੱਪਰ ਦੀ ਜ਼ਮੀਨ, ਇਹ ਫੁੱਫੜ ਜੀ ਕਿੱਥੇ ਲੱਗੇ?
ਫੁੱਫੜ ਜੀ ਲੱਗੇ ਨਾ ਲੱਗੇ, ਤੁਸੀਂ ਉੱਠੋ, ਉੱਠ ਕੇ ਬਾੜੀ ਗੁੱਡੋ, ਆ ਸਫਾਈ ਕਰੋ। ਚਲੋ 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 ਉੱਠੋ, ਚੱਲ।
ਆਂਗੜਾਈਆਂ ਜਿਹੀਆਂ ਨਾ ਲੈਣ ਵਾਲੇ। ਚੱਲ ਚੱਲ ਚੱਲ, ਕਹੀ ਚੱਕ ਇੱਥੋਂ। ਉਹ ਤੂੰ ਵੀ ਆ ਭਾਈ, ਏ ਕੁੜੀਏ,
ਹਾਂਜੀ ਫੁੱਫੜ ਜੀ।
ਆ ਜਾਓ ਆ ਜਾਓ, ਆ ਕਰੋ ਸਫਾਈਆਂ, ਸਾਰੀ ਸਫਾਈ ਕਰੋ, ਇਹ ਨਵੀਂ ਸਬਜ਼ੀ ਲਾਵਾਂਗੇ। ਚੱਲ ਬਈ ਖੱਬਲ ਚੁੱਕ ਤੂੰ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਆਹ ਮੈਂ ਤਾਂ ਥੱਕ ਗਿਆ। ਓਹੋ ਆ ਫੜੀ ਓਏ।
ਘਿਓ ਪਿਆਵਾਂਗੇ ਸ਼ੇਰ ਘਿਓ। ਆ ਹੁਣ ਤੂੰ ਲਾ ਝੱਟ।
ਓਏ
ਫੁੱਫੜ ਜੀ, ਇਹਨੇ ਕੁਛ ਕਰਿਆ ਤਾਂ ਨਹੀਂ ਹਲੇ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਤੂੰ ਵੀ ਕਰ, ਜਿਆਦੇ ਸਿਆਣਾ ਨਾ ਤੂੰ। ਚਲੋ ਚਲੋ ਚਲੋ।
ਹਾਂ ਫੁੱਫੜ ਜੀ,
ਓਏ ਸਿੱਧੀ, ਓਏ ਸਿੱਧੀ, ਓਏ ਸਿੱਧੀ, ਓਏ ਐ, ਓਏ ਓਏ ਐ, ਓਏ ਐ।
ਇਹ ਜ਼ਿਆਦੇ ਸਿਆਣਾ ਥੋੜਾ ਜਿਹਾ।